ਜਿੱਥੇ ਦੇਸ਼ ਭਰ ਦੇ ਵਿੱਚ ਛੱਬੀ ਜਨਵਰੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਹੀ ਕਿਸਾਨਾਂ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ, ਚਾਹੇ ਉਹ ਐਮਐਸਪੀ ਗਰੰਟੀ ਹੋਵੇ ਜਾਂ ਹੋਰ ਕਈ ਮੰਗਾਂ ਹੋਣ, ਉਸ ਨੂੰ ਲੈ ਕੇ ਆਪਣੇ ਟਰੈਕਟਰ ਸੜਕਾਂ ਦੇ ਉੱਤੇ ਲਿਆਣੇ ਪੈ ਰਹੇ ਨੇ। ਜਿਹੜੀ ਵੀ ਸਾਈਡ ਤੁਹਾਡੀ ਨਿਗਾਹ ਜਾਰੀ ਹੋਵੇਗੀ, ਤੁਹਾਨੂੰ ਸੜਕਾਂ ਦੇ ਉੱਤੇ ਟਰੈਕਟਰ ਹੀ ਨਜ਼ਰ ਆ ਰਹੇ ਹੋਣਗੇ। ਟਰੈਕਟਰ ਲੈ ਕੇ ਅੱਜ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਦੇ ਉਤਰੇ ਹੋਏ ਨੇ।
ਭਾਰਤ ਸਰਕਾਰ ਨੇ ਆਪਣੀਆਂ ਕਾਰਪੋਰੇਟ ਪੱਖੀ ਨੀਤੀਆਂ ਛੱਡੀਆਂ ਨਹੀਂ। ਉਹ ਜਿਹੜੇ ਅਸੀਂ ਤਿੰਨ ਕਾਨੂੰਨ ਵਾਪਸ ਕਰਵਾ ਕੇ ਆਏ ਸੀ ਵੀਹ ਇੱਕੀ ਦੇ ਅੰਦੋਲਨ ਤੇ ਬਾਅਦ, ਉਹਨੂੰ ਟੇਢੇ ਢੰਗ ਨਾਲ ਲਾਗੂ ਕਰਨ ਵਾਸਤੇ ਹੁਣ ਇੱਕ ਮਾਰਕੀਟਿੰਗ ਦਾ, ਐਗਰੀਕਲਚਰ ਮਾਰਕੀਟਿੰਗ ਦਾ ਨਵਾਂ ਖਰੜਾ ਜਾਰੀ ਕਰ ਦਿੱਤਾ ਹੈ। ਸਾਰੇ ਦੇਸ਼ ਵਿੱਚ ਐਮਐਸਪੀ ਦੀ ਗਰੰਟੀ ਕਾਨੂੰਨ ਦਾ, ਕਰਜ਼ਾ ਮਾਫੀ ਦਾ, ਇਹਨਾਂ ਸਾਰੀਆਂ ਮੰਗਾਂ ਲਈ ਅੱਜ ਸਾਰੇ ਦੇਸ਼ ਵਿੱਚ ਘੱਟੋ ਘੱਟ ਪੰਜ ਸੌ ਜ਼ਿਲ੍ਹਿਆਂ ਵਿੱਚ ਇੱਕ ਇੱਕ ਜ਼ਿਲ੍ਹੇ ਛੇ ਛੇ ਸੱਤ ਸੱਤ ਥਾਵਾਂ ਤੇ ਟਰੈਕਟਰ ਟਰੈਕਟਰ ਮਾਰਚ ਹੋਣਗੇ। ਸਰਕਾਰ ਆਪਣੀ ਉੱਥੇ ਤਾਕਤ ਦਿਖਾਏ, ਅੱਜ ਦੇਸ਼ ਦਾ ਕਿਸਾਨ ਆਪਣੀ ਤਾਕਤ ਦਿਖਾਏਗਾ। ਦੇਖਾਂਗੇ ਵੀ ਸਰਕਾਰ ਕਾਰਪੋਰੇਟ ਦੇ ਨਾਲ ਹੀ ਰਹਿੰਦੀ ਹੈ ਕਿ ਇਸ ਦੇਸ਼ ਦੇ ਕਿਸਾਨਾਂ ਦੀ ਗੱਲ ਸੁਣਦੀ ਹੈ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਜਿੱਥੇ ਦੇਸ਼ ਭਰ ਦੇ ਵਿੱਚ ਛੱਬੀ ਜਨਵਰੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਹੀ ਕਿਸਾਨਾਂ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ, ਚਾਹੇ ਉਹ ਐਮਐਸਪੀ ਗਰੰਟੀ ਹੋਵੇ ਜਾਂ ਹੋਰ ਕਈ ਮੰਗਾਂ ਹੋਣ, ਉਸ ਨੂੰ ਲੈ ਕੇ ਆਪਣੇ ਟਰੈਕਟਰ ਸੜਕਾਂ ਦੇ ਉੱਤੇ ਲਿਆਣੇ ਪੈ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦੇਸ਼ ਭਰ ਦੇ ਵਿੱਚ ਅੱਜ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ ਆਪਣੀਆਂ ਮੰਗਾਂ ਨੂੰ ਲੈ ਕੇ, ਤਾਂ ਕਿ ਕੇਂਦਰ ਸਰਕਾਰ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਉਹ ਮੰਨ ਸਕੇ। ਤਾਂ ਅਸੀਂ ਅੱਜ ਸਮਰਾਲਾ ਦੇ ਮਾਲਵਾ ਕਾਲਜ ਜਿਹੜਾ ਬੌਂਦਲੀ ਕਾਲਜ ਉੱਥੇ ਮੌਜੂਦ ਆ, ਜਿੱਥੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ, SKM ਦੇ ਵੱਲੋਂ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ। ਇੱਕ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਸੜਕਾਂ ਦੇ ਉੱਤੇ ਅੱਜ ਟਰੈਕਟਰ ਨਜ਼ਰ ਆ ਰਹੇ ਹੋਣਗੇ। ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਜਿਹੜੀ ਵੀ ਸਾਈਡ ਤੁਹਾਡੀ ਨਿਗਾਹ ਜਾਰੀ ਹੋਵੇਗੀ, ਤੁਹਾਨੂੰ ਸੜਕਾਂ ਦੇ ਉੱਤੇ ਟਰੈਕਟਰ ਹੀ ਨਜ਼ਰ ਆ ਰਹੇ ਹੋਣਗੇ। ਟਰੈਕਟਰ ਲੈ ਕੇ ਅੱਜ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਦੇ ਉਤਰੇ ਹੋਏ ਨੇ। ਆਹ ਬੌਂਦਲੀ ਕਾਲਜ ਤੋਂ ਲੈ ਕੇ ਐਸਡੀਐਮ ਦਫ਼ਤਰ ਤੱਕ ਇਹ ਟਰੈਕਟਰ ਮਾਰਚ ਹੈ ਜਿਹੜਾ ਉਹ ਕੱਢਿਆ ਜਾਵੇਗਾ। ਇਹ ਵੀ ਕਿਹਾ ਜਾਏ, ਬਲਵੀਰ ਸਿੰਘ ਰਾਜੇਵਾਲ ਦੇਖ ਸਕਦੇ ਹੋ ਤੁਸੀਂ ਇਸ ਟਰੈਕਟਰ ਮਾਰਚ ਦੇ ਵਿੱਚ ਬਲਵੀਰ ਸਿੰਘ ਰਾਜੇਵਾਲ ਜਿਹੜੇ ਕਿ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ ਨੇ, ਉਹ ਵੀ ਪਹੁੰਚ ਗਏ ਹੋਏ ਨੇ। ਤਾਂ ਰਾਜੇਵਾਲ ਸਾਹਿਬ ਖੁਦ ਉਸ ਟਰੈਕਟਰ ਮਾਰਚ ਦੇ ਵਿੱਚ ਹਿੱਸਾ ਬਣੇ ਨੇ, ਪਹੁੰਚੇ ਨੇ। ਰਾਜੇਵਾਲ ਸਾਹਿਬ, ਜਿੱਥੇ ਅੱਜ ਦੇਸ਼ ਭਰ ਦੇ ਵਿੱਚ ਗਣਤੰਤਰ ਦਿਵਸ ਮਨਾਇਆ ਜਾ ਰਿਹਾ, ਕਿਸਾਨਾਂ ਨੂੰ ਸੜਕਾਂ ਦੇ ਉੱਤੇ ਉਤਰਨਾ ਪੈ ਰਿਹਾ ਹੋਇਆ।
ਦੇਖੋ, ਭਾਰਤ ਸਰਕਾਰ ਨੇ ਆਪਣੀਆਂ ਕਾਰਪੋਰੇਟ ਪੱਖੀ ਨੀਤੀਆਂ ਛੱਡੀਆਂ ਨਹੀਂ।
ਉਹ ਜਿਹੜੇ ਅਸੀਂ ਤਿੰਨ ਕਾਨੂੰਨ ਵਾਪਸ ਕਰਵਾ ਕੇ ਆਏ ਸੀ ਵੀਹ ਇੱਕੀ ਦੇ ਅੰਦੋਲਨ ਤੇ ਬਾਅਦ, ਉਹਨੂੰ ਟੇਢੇ ਢੰਗ ਨਾਲ ਲਾਗੂ ਕਰਨ ਵਾਸਤੇ ਹੁਣ ਇੱਕ ਮਾਰਕੀਟਿੰਗ ਦਾ, ਐਗਰੀਕਲਚਰ ਮਾਰਕੀਟਿੰਗ ਦਾ ਨਵਾਂ ਖਰੜਾ ਜਾਰੀ ਕਰ ਦਿੱਤਾ ਹੈ। ਇੱਥੇ ਇੱਕ ਵੱਡਾ ਅੰਦੋਲਨ ਚੱਲ ਰਿਹਾ ਸਾਰੇ ਦੇਸ਼ ਵਿੱਚ, ਐਮਐਸਪੀ ਦੀ ਗਰੰਟੀ ਕਾਨੂੰਨ ਦਾ, ਕਰਜ਼ਾ ਮਾਫੀ ਦਾ। ਇਹਨਾਂ ਸਾਰੀਆਂ ਮੰਗਾਂ ਲਈ ਅੱਜ ਸਾਰੇ ਦੇਸ਼ ਵਿੱਚ ਘੱਟੋ ਘੱਟ ਪੰਜ ਸੌ ਜ਼ਿਲ੍ਹਿਆਂ ਵਿੱਚ ਇੱਕ ਇੱਕ ਜ਼ਿਲ੍ਹੇ ਛੇ ਛੇ ਸੱਤ ਸੱਤ ਥਾਵਾਂ ਤੇ ਟਰੈਕਟਰ ਟਰੈਕਟਰ ਮਾਰਚ ਹੋਣਗੇ। ਅਸੀਂ ਟਰੈਕਟਰ ਪਰੇਡ ਕਰਾਂਗੇ। ਸਰਕਾਰ ਆਪਣੀ ਉੱਥੇ ਤਾਕਤ ਦਿਖਾਏ, ਅੱਜ ਦੇਸ਼ ਦਾ ਕਿਸਾਨ ਆਪਣੀ ਤਾਕਤ ਦਿਖਾਏਗਾ। ਦੇਖਾਂਗੇ ਵੀ ਸਰਕਾਰ ਕਾਰਪੋਰੇਟ ਦੇ ਨਾਲ ਹੀ ਰਹਿੰਦੀ ਹੈ ਕਿ ਇਸ ਦੇਸ਼ ਦੇ ਕਿਸਾਨਾਂ ਦੀ ਗੱਲ ਸੁਣਦੀ ਹੈ। ਜਦੋਂ ਤੱਕ ਸਰਕਾਰ ਮੁੜ ਕੇ ਲੋਕ ਲੋਕ ਪੱਖੀ ਫੈਸਲੇ ਨਹੀਂ ਕਰਦੀ, ਜਦੋਂ ਤੱਕ ਕਾਰਪੋਰੇਟ ਦਾ ਖਹਿੜਾ ਨਹੀਂ ਛੱਡਦੀ, ਇਹ ਅੰਦੋਲਨ ਜਾਰੀ ਰਹੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।